ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੂ, ਉਮੀਦ ਕਰਦਾ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਕਾਫੀ ਦਿਨਾਂ ਬਾਅਦ ਅੱਜ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਬੀਅਤ ਕਾਫੀ ਖਰਾਬ ਸੀਗੀ, ਜਿਸ ਵਜ੍ਹਾ ਕਰਕੇ 10 ਦਿਨ ਘੱਟੋ ਘੱਟ ਕੰਮ ਨਹੀਂ ਹੋ ਪਾਇਆ, ਤੁਹਾਡੇ ਨਾਲ ਜੁੜ ਨਹੀਂ ਸਕੇ। ਸੋ ਰਾਜੇ, ਕਾਫੀ ਸਾਰੇ ਕੈਂਡੀਡੇਟ ਦੇ ਇਸ ਦੌਰਾਨ ਯੋਗ ਐਂਡ ਮੈਡੀਟੇਸ਼ਨ ਦੇ ਰਿਲੇਟਡ ਕੁਐਰੀਜ਼ ਆਉਂਦੀ ਰਹੀਆਂ। ਕੱਲ੍ਹ ਵੀ ਬਹੁਤ ਸਾਰੇ ਬੱਚਿਆਂ ਦੇ ਸਵਾਲ ਆਏ, ਮੈਂ ਜਵਾਬ ਦੇਣ ਦੀ ਵੀ ਕੋਸ਼ਿਸ਼ ਕੀਤੀ ਆ, ਬਟ ਮੈਂ ਕਈ ਰਹਿ ਵੀ ਜਾਂਦੇ ਨੇ, ਕਈ ਮੈਸੇਜ ਕਰਦੇ ਹੀ ਨਹੀਂ ਹੈਗੇ ਕਿ ਹਾਂ ਪਤਾ ਨਹੀਂ ਜਵਾਬ ਮਿਲਣਾ ਮਿਲੇ। ਸੋ ਮੈਂ ਇੱਕ ਵੀਡੀਓ ਜਿਹੜੀ ਡਿਟੇਲ ਪਾ ਦਿੱਤੀ ਹੈਗੀ ਆ, 24 ਮਿੰਟ ਦੀ ਵੀਡੀਓ ਚੈਨਲ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਪਈ ਹੈ। ਉਹਦੇ ਵਿੱਚ ਲਗਭਗ ਮੈਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਸਾਰੇ ਸਵਾਲ ਕਵਰ ਕੀਤੇ ਨੇ। ਫਿਰ ਵੀ ਤੁਹਾਡਾ ਕੋਈ ਇੱਕ ਅੱਧਾ ਸਵਾਲ ਕੋਈ ਰਹਿ ਜੇ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਮੈਂ ਰਿਪਲਾਈ ਵੀ ਜ਼ਰੂਰ ਦਊਂਗਾ ਤੇ ਇੱਕ ਵੀਡੀਓ ਵੀ ਦੁਬਾਰਾ ਅਪਡੇਟ ਕਰ ਦਾਂਗਾ ਜਿਹੜੇ ਵੀ ਤੁਹਾਡੇ ਸਵਾਲ ਰਹਿ ਚੁੱਕੇ ਹੋਣਗੇ। ਸੋ ਮੇਕ ਸ਼ੋਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਜਿਹੜੀ ਤਾਂ ਹੀ ਮਿਲੇਗੀ ਜੇਕਰ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਸੋ ਸ਼ੁਰੂ ਕਰਦੇ ਹਾਂ, ਨਵੀਂ ਜਾਣਕਾਰੀ ਸ਼ੇਅਰ ਕਰਦੇ ਹਾਂ ਪੂਰੀ ਤੁਹਾਡੇ ਨਾਲ, ਲਾਸਟ ਤੱਕ ਬਣੇ ਰਹੋ ਵੀਡੀਓ ਦੇ। ਭਾਈ, ਰਿਕਰੂਟਮੈਂਟ ਨਿਕਲੀ ਇੱਕ ਮਿਉਂਸੀਪਲ ਕਾਰਪੋਰੇਸ਼ਨ ਪਟਿਆਲਾ ਦੇ ਵਿੱਚ। ਇਹ ਹੈਗੀ ਹੈ ਜੀ ਤੁਹਾਡੀ ਅਸਿਸਟੈਂਟ ਪ੍ਰੋਜੈਕਟ ਮੈਨੇਜਰ। ਇਹਦੇ ਵਿੱਚ ਕਹਿੰਦੇ ਆ ਜੀ ਕੀ ਕਰਨਾ ਪਏਗਾ ਤੁਸੀਂ। ਸਭ ਤੋਂ ਪਹਿਲਾਂ ਪੋਸਟ ਹੈਗੀ ਆ, ਦੇਖੋ, ਅਸਿਸਟੈਂਟ ਪ੍ਰੋਜੈਕਟ ਮੈਨੇਜਰ ਹੈਗੀ ਆ under solid waste management programme ਦੇ ਅੰਦਰ, ਜਿਹਦੇ ਵਿੱਚ ਤੁਹਾਡੇ ਫੰਕਸ਼ਨ ਕੀ ਹੈਗੇ? ਤੁਸੀਂ ਸਾਫ਼ ਸਫਾਈ ਮੇਨਟੇਨ ਕਰਨੀ ਆ, ਮਤਲਬ ਕਰਵਾਉਣੀ ਆ, ਟੀਮ ਨੂੰ ਦੇਖਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ ਆ, ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਮਝਾਉਣਾ ਕਿ ਭਾਈ ਇਸ ਤਰ੍ਹਾਂ ਤੁਸੀਂ ਨਹੀਂ ਕਰਨਾ, ਇਹ ਕੰਮ ਗਲਤ ਹੈਗਾ, ਜਾਂ ਉਹਨਾਂ ਨੂੰ ਗਾਈਡ ਕਰਨਾ ਹੈਗਾ ਆ। ਪੋਸਟਾਂ ਜਿਹੜੀਆਂ ਤੁਹਾਡੀਆਂ 25 ਨੇ, ਠੀਕ ਹੈ ਜੀ। ਤਨਖਾਹ ਤੁਹਾਡੀ 35,000 ਆ CTC। ਇੱਕ ਸਾਲ ਦੀ ਤੁਹਾਡੀ ਜਿਹੜੀ ਇਹ ਡਿਊਰੇਸ਼ਨ ਹੈਗੀ ਆ, ਬਟ ਐਕਸਟੈਂਡੇਬਲ ਵੀ ਹੈਗੀ ਆ। ਇੱਕ ਸਾਲ ਜੋਬ ਕਰਕੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਕੰਟਰੈਕਟ ਵੀ ਵਧਾ ਦਿੱਤਾ। ਇਹ ਕੋਈ ਰੈਗੂਲਰ ਪੱਕੀ ਨੌਕਰੀ ਨਹੀਂ ਹੈਗੀ, ਬਟ ਹਾਂ ਇੱਕ ਵਾਰੀ ਲੱਗ ਜਾਂਦਾ ਤਾਂ ਤੁਹਾਡੇ ਜਿਹੜੇ ਐਕਸਟੈਂਡੇਬਲ ਹੁੰਦਾ ਰਹਿੰਦਾ ਤੁਹਾਡਾ ਡਿਊਰੇਸ਼ਨ। ਹੁਣ ਕਹਿੰਦੇ ਆ ਜੀ ਕੁਆਲੀਫਿਕੇਸ਼ਨ ਕੀ ਹੈਗੀ ਹੈ? ਕੁਆਲੀਫਿਕੇਸ਼ਨ ਤੁਸੀਂ ਬੀਟੈਕ ਕੀਤੀ ਹੋਣੀ ਚਾਹੀਦੀ ਜਾਂ ਐਨਵਾਇਰਮੈਂਟ ਇੰਜੀਨੀਅਰਿੰਗ 'ਚ, ਕੈਮੀਕਲ ਜਾਂ ਸੋਸ਼ਲ ਸਾਇੰਸ ਦੇ ਵਿੱਚ, ਔਰ ਅਦਰ ਰਿਲੇਟਡ ਫੀਲਡ ਜਿਹੜੇ ਹੈਗੇ ਨੇ ਇਹਦੇ ਨਾਲ ਤੁਸੀਂ ਉਹ 'ਚ ਵੀ ਕੁਆਲੀਫਿਕੇਸ਼ਨ ਹੋਈ ਤਾਂ ਤੁਸੀਂ ਚੱਲ ਜਾਓਗੇ। ਫਰੈਸ਼ਰ ਨੂੰ ਵੀ ਕਹਿੰਦੇ ਕਿ ਅਸੀਂ ਮੋਟੀਵੇਟ ਕਰਨੇ ਆ, ਭਾਈ ਤੁਸੀਂ ਵੀ ਅਪਲਾਈ ਕਰੋ, ਠੀਕ ਆ ਜੀ। ਬਾਕੀ ਜਿਹੜਾ ਕੈਂਡੀਡੇਟ ਆ, ਉਹਦੇ ਐਕਸਪੀਰੀਅੰਸ ਹੋਏਗਾ ਅਰਬਨ ਲੋਕਲ ਬੋਡੀਜ਼ ਦਾ ਜਾਂ ਸੋਲਿਡ ਵੇਸਟ ਮੈਨੇਜਮੈਂਟ ਦਾ ਜਾਂ ਕਿਸੇ ਵੀ ਸਰਕਾਰੀ ਅਦਾਰੇ ਨਾਲ ਕੰਮ ਕੀਤਾ ਹੋਏਗਾ ਤਾਂ ਉਹਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਬਾਕੀ ਇਹ ਨਹੀਂ ਕਿ ਫਰੈਸ਼ਰ ਰੱਖਣਾ ਹੀ ਨਹੀਂ ਹੈਗਾ, ਫਰੈਸ਼ਰ ਨੂੰ ਵੀ ਇਨਕਰੇਜ ਕਰ ਰਹੇ ਨੇ, ਅੱਛਾ ਕਹਿੰਦੇ ਕੈਂਡੀਡੇਟ ਹੋਏਗਾ ਅਸੀਂ ਜ਼ਰੂਰ ਰੱਖਾਂਗੇ। ਬਾਕੀ ਕੀ ਰਿਸਪੌਂਸਿਬਿਲਟੀਜ਼ ਕੀ ਤੁਹਾਨੂੰ ਦੱਸਿਆ ਰਾਜੇ, ਜਿਹੜੀ ਟ੍ਰੇਨਿੰਗ ਦੇਣੀ ਹੈਗੀ ਆ ਸੈਨੀਟੇਸ਼ਨ ਵਰਕਰ ਨੂੰ, ਠੀਕ ਆ ਜੀ, ਸਰ ਸੁਪਰਵਿਜ਼ਨ ਕਰਨੀ ਹੈਗੀ ਆ ਪ੍ਰੋਜੈਕਟ ਦੀ, ਕਿਵੇਂ ਕੰਮ ਕਾਰ ਚੱਲ ਰਿਹਾ, ਡੋਰ ਟੂ ਡੋਰ ਮੋਨੀਟਰਿੰਗ ਕਰਨੀ ਹੈਗੀ ਆ, ਚੈਕਿੰਗ ਵਗੈਰਾ ਕਰਨੀ ਹੈਗੀ ਆ। ਬਸ ਇਹਦੇ ਰਿਲੇਟਡ, ਸਾਫ ਸਫਾਈ ਦੇ ਰਿਲੇਟਡ ਹੀ ਤੁਹਾਡੀ ਜਿਹੜੀ ਜ਼ਿੰਮੇਵਾਰੀਆਂ ਬਣਦੀਆਂ ਨੇ, ਠੀਕ ਆ ਜੀ। ਹੁਣ ਕਹਿੰਦੇ ਆ ਵੀ ਆਪਣੇ ਪ੍ਰੋਜੈਕਟ ਜ਼ੋਨ ਕਵਰੇਜ ਕੀ ਹੈਗਾ ਆ? ਪ੍ਰੋਜੈਕਟ ਜ਼ੋਨ ਕਵਰੇਜ ਰਾਜੇ ਦੇਖੋ, ਤੁਹਾਨੂੰ ਇੱਕ ਤੋਂ ਦੋ ਵਾਰਡ ਦਿੱਤੀ ਜਾਏਗੀ, ਜਿਹਦੇ ਵਿੱਚ ਜਾਂ 2 ਤੋਂ 3000 ਹਾਊਸ ਹੋਲਡ ਹੋਣਗੇ ਸੰਖਿਆ ਵਾਲੀ, 2-3000 ਸੰਖਿਆ ਵਾਲੀ ਵਾਰਡ ਇੱਕ ਦਿੱਤੀ ਜਾਏਗੀ, ਜਿਹਦਾ ਤੁਸੀਂ ਮੈਨੇਜਮੈਂਟ ਕਰਨੀ ਹੈਗੀ ਆ। ਇਹ ਤੁਹਾਡਾ ਜ਼ੋਨ ਰਹੇਗਾ ਕੰਮ ਕਰਨ ਵਾਲਾ, ਠੀਕ ਆ। ਹੁਣ ਸੈਲਰੀ ਕੀ ਹੈਗੀ ਆ? ਸੈਲਰੀ ਤੁਹਾਡੀ ਕੀ ਹੋਏਗੀ? ਸੈਲਰੀ ਰਾਜੇ ਤੁਹਾਡੇ ਨਾਲ ਗੱਲ ਕਰਦੇ ਹਾਂ, ਦੇਖੋ, ਸਾਫ਼-ਸਾਫ਼ ਲਿਖਿਆ ਹੋਇਆ ਇਹਨਾਂ ਨੇ ਕਿ ਤੁਹਾਨੂੰ ਜਿਹੜੀ ਆਪਣੇ 35,000 ਸੈਲਰੀ ਮਿਲੇਗੀ ਫਿਕਸ। ਓਕੇ, 35,000 ਸੈਲਰੀ ਮਿਲੇਗੀ। ਐਪਲੀਕੇਸ਼ਨ ਕੈਂਡੀਡੇਟ ਕੀ ਕਹਿੰਦੇ? ਕਹਿੰਦੇ ਇੱਕ ਗੂਗਲ ਫਾਰਮ ਤੁਹਾਨੂੰ ਦਿੱਤਾ ਗਿਆ, ਤੁਸੀਂ ਇਹਦੀ ਜਿਹੜੀ ਵੈਬਸਾਈਟ ਹੈਗੀ ਆ ਮਿਉਂਸੀਪਲ ਕਾਰਪੋਰੇਸ਼ਨ ਦੀ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਜਿਹੜੀ ਤੁਹਾਡੀ ਅਪਲਾਈ ਕਰਨ ਦੀ ਉਹ 14 ਹੈ ਰਾਜੇ, ਠੀਕ ਆ। ਇੱਕ ਗੂਗਲ ਫਾਰਮ ਭਰਨਾ, ਤੁਸੀਂ ਬੇਸਿਕ ਡਿਟੇਲ ਭਰਨੀ ਆ, ਵਿੱਚ ਤੁਹਾਨੂੰ ਇੱਕ ਆਪਣਾ ਰਿਜ਼ਿਊਮੇ ਅਪਲੋਡ ਕਰਨ ਦੀ ਆਪਸ਼ਨ ਮਿਲੇਗੀ, ਤੁਸੀਂ ਉਹ ਵੀ ਅਪਲੋਡ ਕਰ ਦੇਣਾ ਤੇ ਇਸ ਤਰ੍ਹਾਂ ਤੁਹਾਡਾ ਜਿਹੜਾ ਫਾਰਮ ਫਿਲ ਹੋ ਜਾਵੇਗਾ। ਅੱਗੇ ਦੇਖਦੇ ਹਾਂ ਹੋਰ ਇੰਪੋਰਟੈਂਟ ਜਾਣਕਾਰੀ ਲਿਖੀਆਂ ਨੇ, ਕੀ ਹੈਗੀਆਂ ਨੇ। ਕਹਿੰਦੇ termination of contract: either party may terminate the contract by serving one month notice or by paying one month consolidated remuneration in lieu thereof in case of misconduct। ਕਹਿੰਦੇ ਜੇਕਰ ਤੁਸੀਂ ਕੰਮ ਕਾਰ ਸਹੀ ਨਹੀਂ ਕਰਦੇ, ਤੁਹਾਡੀ ਪਰਫਾਰਮੈਂਸ ਸਹੀ ਨਹੀਂ ਹੈਗੀ, ਤਾਂ ਤੁਹਾਨੂੰ ਕੱਢ ਦਿੱਤਾ ਜਾਏਗਾ, ਬਟ ਤੁਹਾਨੂੰ ਇੱਕ ਮਹੀਨੇ ਦਾ ਨੋਟਿਸ ਦਿੱਤਾ ਜਾਏਗਾ ਜਾਂ ਤੁਹਾਨੂੰ ਇੱਕ ਮਹੀਨੇ ਦੀ ਸੈਲਰੀ ਦੇ ਕੇ ਫਿਰ ਤੁਹਾਨੂੰ ਕੱਢਿਆ ਜਾਏਗਾ। ਪਲੇਸ ਆਫ ਪੋਜੀਸ਼ਨਿੰਗ ਕੀ ਹੈਗੀ ਹੈ ਜੀ? The selected candidate may posted in municipal corporation headquarter or at any designated field office। ਇਹ ਤੁਹਾਡਾ ਕੰਮ ਰਹੇਗਾ, ਕੋਈ ਤੁਹਾਨੂੰ ਟੀਏਡੀਏ ਨਹੀਂ ਦਿੱਤਾ ਜਾਏਗਾ, ਠੀਕ ਹੈ ਜੀ। ਅਥਾਰਟੀ ਆਫ ਮੋਡੀਫਾਈ ਪ੍ਰੋਸੈਸ ਕੀ ਹੈਗਾ? ਤਾਂ ਮਿਉਂਸੀਪਲ ਕਾਰਪੋਰੇਸ਼ਨ ਸਾਰੀ ਰਾਈਟ ਰਿਜ਼ਰਵ ਕਰਦੀ ਹੈ ਕੁਛ ਵੀ ਅੱਗੇ ਇਹਦੇ ਵਿੱਚ ਚੇਂਜਸ ਕਰਨ ਦਾ। ਡਿਸਕੁਆਲੀਫਿਕੇਸ਼ਨ ਕੀ ਹੈਗਾ? Any attempt to influence the selection process or conniving in any form will lead to immediate disqualification from the selection process। ਕੋਈ ਵੀ ਕੈਂਡੀਡੇਟ ਹੇਰਾਫੇਰੀ ਕਰਦਾ ਜਾਂ ਗੜਬੜ ਕਰਦਾ ਪਾਇਆ ਗਿਆ ਤਾਂ ਉਸ ਨੂੰ ਸਿਲੈਕਸ਼ਨ ਪ੍ਰੋਸੈਸ ਦੇ ਵਿੱਚੋਂ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ, ਠੀਕ ਹੈ ਜੀ। ਇਹੀ ਕੋਈ ਖਾਸ ਜ਼ਿਆਦਾ ਨਹੀਂ ਹੈਗੀਆਂ, ਨੋਰਮਲ ਨੋਰਮਲ ਗੱਲਾਂ ਨੇ। ਬਾਕੀ ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਕਿ ਕਿਹੜੀ ਜੋਬ ਰੈਗੂਲਰ ਹੈ, ਕਿਹੜੀ ਪੱਕੀ ਹੈ। ਸੋ ਮੇਰਾ ਇਹੀ ਫਰਜ਼ ਬਣਦਾ ਕਿ ਤੁਸੀਂ ਮਿਸਗਾਈਡ ਨਾ ਹੋਵੋ ਜਾਂ ਤੁਸੀਂ ਪੱਕੀ ਦੇ ਚੱਕਰ 'ਚ ਕਿਸੇ ਐਸੀ ਨੌਕਰੀ 'ਚ ਨਾ ਫਸ ਜਾਓ ਜਿਹੜੀ ਤੁਸੀਂ ਕਰਨਾ ਨਹੀਂ ਚਾਹੁੰਦੇ। ਸੋ ਇਹਦੇ ਵਿੱਚ ਰਾਜੇ ਲਿਖਿਆ ਹੈ, ਪਿਓਰਲੀ ਔਨ ਆਊਟਸੋਰਸ ਬੇਸਿੰਗ ਹੈਗੀ ਹੈ, ਕੰਟਰੈਕਟ ਬੇਸ ਹੈਗੀ ਹੈ and does not guarantee future regular employment। ਕਹਿੰਦੇ ਇਹਦੇ ਵਿੱਚ ਕੋਈ ਗਰੰਟੀ ਨਹੀਂ ਹੈਗੀ ਕਿ ਤੁਹਾਨੂੰ ਫਿਊਚਰ ਦੇ ਵਿੱਚ ਵੀ ਜਿਹੜੀ ਪੱਕੀ EMPLOYMENT ਦਿੱਤੀ ਜਾਵੇ। ਸੋ ਮੈਂ ਧੋਖੇ 'ਚ ਰੱਖ ਕੇ ਤੁਹਾਨੂੰ ਇਹ ਨਹੀਂ ਕਹਿਣਾ ਚਾਹੁੰਦਾ ਕਿ ਪੱਕੀ ਨੌਕਰੀ ਜਾਂ ਇਹ ਚੀਜ਼ ਤੁਹਾਡੇ ਤੱਕ ਸ਼ੋਅ ਹੀ ਨਾ ਕਰਾਂ ਕਿ ਇਹਦੇ 'ਚ ਲਿਖਿਆ ਕੀ ਆ। ਮੇਰਾ ਪਹਿਲੀ ਜ਼ਿੰਮੇਵਾਰੀ ਬਣਦੀ ਤੁਹਾਨੂੰ ਸੱਚ ਨਾਲ ਅਗਾਹ ਕਰਨਾ। ਸੋ ਇਹੀ ਸੱਚ ਆ ਕਿ ਇਹ ਕੋਈ ਗਰੰਟੀ ਨਹੀਂ ਹੈਗੀ ਤੁਹਾਡੀ ਰੈਗੂਲਰ ਜੋਬ ਰਹੇ। ਹਾਂ, ਬਟ ਜੇਕਰ ਤੁਸੀਂ ਫ੍ਰੀ ਹੋ, ਤੁਹਾਡੀ ਕੋਈ ਤੁਸੀਂ ਆਪਣਾ ਛੋਟਾ ਮੋਟਾ ਕੰਮਕਾਰ ਹੋਰ ਕਰਦੇ ਹੋ, ਤਾਂ ਤੁਸੀਂ ਇਸ ਜੋਬ ਨੂੰ ਵੀ ਜੁਆਇਨ ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਜੋਬ ਦੇ ਨਾਲ ਨਾਲ ਆਪਣਾ ਕੋਈ ਹੋਰ ਵੀ ਕਾਰੋਬਾਰ ਕਰ ਸਕੋ, ਠੀਕ ਹੈ। ਇਹੀ ਜਿਹੜੀ ਮੇਨ ਇਹਦੀ ਜਾਣਕਾਰੀ ਹੈਗੀ ਸੀਗੀ। ਇਸ਼ੂ ਕਿਹਦੇ ਬਾਅਦ ਕੀਤਾ ਗਿਆ? Commissioner municipal corporation Patiala. ਸੋ ਰਾਜੇ, ਇਹੀ ਸੀਗੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਸੀਗੀ। ਹੋਪ ਕਰਦਾ ਜਾਣਕਾਰੀ ਤੁਹਾਨੂੰ ਅੱਛੀ ਲੱਗੀ ਹੋਏਗੀ, ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਹੈ ਤੇ ਭਾਈ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ।
ਕਾਫੀ ਦਿਨ ਆਪਣੇ ਗੈਪ ਰਹਿਣ ਦੇ ਕਾਰਨ ਜਿਹੜਾ ਚੈਨਲ ਆ, ਉਹ ਵੀ ਕਾਫੀ ਪਿੱਛੇ ਜਾ ਚੁੱਕਿਆ ਆ। ਸੋ ਤੁਹਾਡੀ ਸਪੋਰਟ ਦੀ ਲੋੜ ਆ, ਸਪੋਰਟ ਜ਼ਰੂਰ ਬਣਾਈ ਰੱਖਿਓ, ਆਪਣੀ ਸਾਥ ਦਿਓ ਪੂਰਾ ਜਿਵੇਂ ਪਹਿਲਾਂ ਦਿੱਤਾ ਸੀਗਾ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਸੋਸ਼ਲ ਮੀਡੀਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੀ ਵੀ ਹੁੰਦੀ ਆ। ਬਾਕੀ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਬੇਝਿਜਕ ਪੁੱਛ ਸਕਦੇ ਹੋ। ਠੀਕ ਹੈ ਜੀ। ਹੋਪ ਤੁਹਾਨੂੰ ਪਸੰਦ ਆਈ ਹੋਵੇਗੀ ਵੀਡੀਓ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.